ਹਾਏ ਹਾਏ ਹਾਏ, ਮਰ ਗਈ, ਹਾਏ ਮਰ ਗਈ। ਉਹ ਕੁੱਟੀ ਵਾਲੀ ਵਿਚਾਰੀ ਨੂੰ, ਹਾਏ ਪਾਣੀ ਪਿਆ ਦੋ, ਮਰ ਗਈ ਉਹ ਤਾਂ। ਹਾਏ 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 ਹਾਏ, ਕਹੀ ਗਈਆਂ ਮੈਂ। ਹਾਏ ਹਾਏ ਹਾਏ, ਮਰ ਗਈ, ਉਹਨੇ ਵਾਲੀਆਂ ਕੁੱਟਾਂ। ਹਾਏ
ਹਾਏ ਮਾਰਤੀ ਸਰਬੀ, ਸਰਬੀ ਮਾਰਤੀ ਨਹੀਂ ਮਨਜੀਤ, ਸਰਬੀ।
ਹਾਏ, ਉਹ ਮਾਰਤਾ ਫਿਰ ਗੁਰਪ੍ਰਤਾਪ, ਫਿਰ ਮਾਰਤਾ ਅੰਦਰ ਜਾ ਕੇ। ਹਾਏ ਵੇ ਨਾ ਇੱਟਾਂ ਚਲਾ ਵੇ, ਨਾ ਨਾ ਇੱਟਾਂ ਨਾ ਚਲਾ,
ਇੱਟਾਂ ਨਾ ਚਲਾ ਵੇ, ਇੱਟਾਂ ਨਾ ਚਲਾਈ।
ਹਾਏ ਹਾਏ ਹਾਏ, ਮਰ ਗਈ, ਹਾਏ ਮਰ ਗਈ। ਉਹ ਕੁੱਟੀ ਵਾਲੀ ਵਿਚਾਰੀ ਨੂੰ, ਹਾਏ ਪਾਣੀ ਪਿਆ ਦੋ, ਮਰ ਗਈ ਉਹ ਤਾਂ।
ਹਾਏ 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 ਮਾਰਤੀਆਂ, ਹਾਏ ਮਾਰਤੀਆਂ,
ਹਾਏ ਹਾਏ, ਕਹੀ ਗਈਆਂ ਮੈਂ।
ਹਾਏ ਮਾਰਤੀਆਂ,
ਹਾਏ ਹਾਏ, ਮਰ ਗਈ, ਉਹਨੇ ਵਾਲੀ।
ਸਰਬੀ ਮਾਰਤੀ, ਨਹੀਂ ਮਨਜੀਤ, ਸਰਬੀ ਸਰਬੀ ਮਾਰਤੀ, ਸਰਬੀ ਸਰਬੀ।
ਹਾਏ ਹਾਏ, ਉਹ ਮਾਰਤਾ ਫਿਰ ਗੁਰਪ੍ਰਤਾਪ, ਫਿਰ ਮਾਰਤਾ ਅੰਦਰ ਜਾ ਕੇ। ਹਾਏ।
ਹਾਂਜੀ ਭੈਣੇ, ਕੀ ਨਾਮ ਹੈ ਤੁਹਾਡਾ? ਅੱਛਾ, ਕੀ ਗੱਲ ਹੋਈ ਸੀਗੀ ਜੀ?
ਵੀਰ ਜੀ, ਉਹ ਕੇਸ ਚੱਲਦਾ ਸੀ ਜੀ ਸੱਤ ਇਕਵੰਜਾ ਦਾ। ਅਸੀਂ ਉਹਨਾਂ ਨੂੰ ਕਹਿ ਨਹੀਂ ਗਏ ਸੀ ਵੀ ਤੁਸੀਂ ਨਿਬੜ ਜਾਣ ਦਿਓ ਆਪਦਾ, ਵੀ ਫੇਰ ਉਹ ਕਰ ਲਿਓ।
ਹੂੰ ਹੂੰ
ਕਹਿੰਦੇ ਸਾਡਾ ਤਾਂ ਥਾਂ ਗਾ, ਵੀ ਅਸੀਂ ਤਾਂ ਕਬਜ਼ਾ ਲਵਾਂਗੇ।
ਹੂੰ ਹੂੰ
ਅਸੀਂ ਕਹਿਣ ਗਏ ਸੀ, ਸਾਨੂੰ ਉਹ ਕੁੱਟਣ ਹੀ ਪੈ ਗਏ। ਮੈਂ ਤੇ ਮੇਰੀ ਨਣਦ ਆਈ ਵੀ ਸੀ, ਉਹ ਬਿਮਾਰ ਸੀ, ਇੱਥੇ ਆਈ ਵੀ ਸੀ।
ਹੂੰ ਹੂੰ
ਸਾਨੂੰ ਪਿਓ ਪੁੱਤ ਕੁੱਟਣ ਹੀ ਪੈ ਗਏ ਜੀ।
ਕੀ ਕੀ ਨਾਮ ਉਹਨਾਂ ਦਾ ਜੀ?
ਗੁਰਮੇਲ ਸਿੰਘ ਤੇ ਲਖਵੀਰ ਸਿੰਘ ਆ ਜੀ, ਪਿਓ ਪੁੱਤ ਆ ਜੀ।
ਹੂੰ ਹੂੰ
ਇੱਕ ਉਹਨਾਂ ਦੀ ਵਾਈਫ ਸੀ ਕਰਮਜੀਤ ਜੀ।
ਹੂੰ ਹੂੰ
ਸਾਨੂੰ ਤਾਂ ਜੀ ਪਿੰਡ ਦੇ ਲੋਕਾਂ ਨੇ ਛੁਡਾਇਆ ਕਿ ਸਾਨੂੰ ਤਾਂ ਬਾਅਦ ਚ ਮੇਰਾ ਹਸਬੈਂਡ ਆਇਆ, ਜਦੋਂ ਉਹਨੂੰ ਪਤਾ ਲੱਗਿਆ, ਲੋਕਾਂ ਨੇ ਚੀਕਾਂ ਮਾਰੀਆਂ, ਅੰਦਰੋਂ ਉਹ ਫੇਰ ਆਏ।
ਹੂੰ। ਜਦੋਂ ਕੁੱਟਮਾਰ ਕਰਨਾ ਸੀ, ਕੀ ਹੱਥ ਸੀ ਜੀ ਉਹਨਾਂ ਦੇ ਜੀ?
ਉਹਨਾਂ ਦੇ ਜੀ ਕਾਫੀ ਸੰਦ ਸੀ ਜੀ।
ਹੂੰ
ਨਲਕੇ ਦੀ ਡੰਡੀ ਸੀ, ਹੋਰ ਕਾਫੀ ਜੀ ਸੀ।
ਹੂੰ ਹੂੰ ਅਹ ਇਹ ਤੁਹਾਡੇ ਅ, ਕਿਹੜੇ ਪਿੰਡ ਦਾ ਮਾਮਲਾ ਜੀ ਇਹ?
ਉੱਗੋਕੇ ਜੀ।
ਓਕੇ ਓਕੇ
ਜੀ ਬਹੁਤ ਜ਼ਿਆਦਾ ਧੱਕਾ ਕਰਦੇ ਸਾਡੇ ਨਾਲ।
ਹੂੰ ਤੁਸੀਂ ਕੋਈ ਥਾਣੇ ਕੰਪਲੇਂਟ ਨਹੀਂ ਕੀਤੀ ਜੀ? ਪੁਲਿਸ ਪ੍ਰਸ਼ਾਸਨ ਨੇ ਕੀ ਵਿਸ਼ਵਾਸ ਦਵਾਇਆ ਸੀ ਪਹਿਲਾਂ ਜੀ?
ਉਹਨਾਂ ਨੇ ਜੀ ਸੱਤ ਇਕਵੰਜਾ ਦੀਆਂ ਜ਼ਮਾਨਤਾਂ ਹੋਈਆਂ ਵੀਆਂ ਸੀ ਜੀ।
ਹੂੰ
ਕੇਸ ਚੱਲਦਾ ਪਿਆ ਹਜੇ।
ਹੂੰ
ਇਹ ਪਹਿਲਾਂ ਹੀ ਕਬਜ਼ਾ ਲੈਣ ਲੱਗ ਗਏ ਜੀ।
ਠੀਕ ਹੈ। ਇਨਸਾਫ ਦੀ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਤੋਂ ਇਹੀ ਮੰਗ ਕਰਦੇ, ਇਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਸਾਨੂੰ ਧਮਕੀਆਂ ਦਿੰਦੇ ਆ ਜੀ ਮਾਰਨ ਦੀਆਂ, ਮੇਰੇ ਬੱਚਿਆਂ ਨੂੰ ਧਮਕੀਆਂ ਦਿੰਦੇ ਆ, ਛੋਟੇ ਛੋਟੇ ਬੱਚੇ।
ਧਮਕੀਆਂ ਕੌਣ ਦਿੰਦਾ ਜੀ?
ਗੁਰਮੇਲ ਸਿੰਘ ਦਿੰਦਾ ਜੀ, ਉਹਦਾ ਬੇਟਾ।
ਉਹਨਾਂ ਦਾ ਕੀ ਨਾਮ ਹੈ?
ਗੁਰਮੇਲ ਸਿੰਘ ਆ ਜੀ।
ਠੀਕ ਹੈ।
ਸ਼ਰੇਆਮ ਧਮਕੀਆਂ ਦਿੰਦਾ ਉਹ ਜੀ।
ਹੂੰ, ਕੀ ਕਹਿੰਦੇ ਧਮਕੀ ਵਿੱਚ ਜੀ?
ਵੀ ਤੁਹਾਨੂੰ ਮਾਰਾਂਗੇ, ਤੁਹਾਨੂੰ ਰਹਿਣ ਨਹੀਂ ਦਿੰਦੇ।
ਹੂੰ
ਮੇਰੇ ਬੱਚੇ ਨੂੰ, ਬੇ- ਬੇਟੇ ਨੂੰ ਮੇਰੇ ਨੂੰ ਸ਼ਰੇਆਮ ਕਿਹਾ, ਕਹਿੰਦਾ ਤੈਨੂੰ ਤਾਂ ਪਹਿਲਾਂ ਉਹ ਕਰੂੰਗਾ। ਅੱਜ ਵੀ ਡਲੇ ਉਹਦੇ ਵੱਲੀ ਪਹਿਲਾਂ ਚਲਾਏ ਆ ਜੀ।
ਹੂੰ
ਅਸੀਂ ਤਾਂ ਕਹਿ ਨਹੀਂ ਗਏ ਸੀ ਜੀ। ਬਹੁਤ ਜ਼ਿਆਦਾ ਧੱਕਾ ਕਰਦੇ ਵੀਰ ਜੀ, ਸਾਡੀ ਕਿਸੇ ਪਾਸੇ ਸੁਣਵਾਈ ਨਹੀਂ ਹੋ ਰਹੀ।
ਹੂੰ।
ਹਾਂਜੀ, ਅਸੀਂ ਸੌ ਨੰਬਰ ਤੇ ਫੋਨ ਵੀ ਕੀਤਾ ਸੀ ਜੀ।
ਹੂੰ।
ਇਹਨਾਂ ਨੇ ਪੁਲਿਸ ਆਈ ਤੋਂ ਵੀ ਸਾਡੇ ਤੇ ਹਮਲਾ ਕੀਤਾ ਜੀ।
ਮੁਲਾਜ਼ਮ ਆ ਗਏ ਸੀਗੇ ਜੀ?
ਹਾਂਜੀ, ਆ ਗਏ ਸੀ।
ਕਿੱਥੋਂ ਆਏ ਸੀਗੇ?
ਉਹ ਸੈਣਾ ਤੋਂ ਆਏ ਸੀ ਜੀ।
ਠੀਕ ਹੈ।
ਪਿੰਡ ਦੇ ਲੋਕਾਂ ਨੇ ਸਾਨੂੰ ਆ ਕੇ ਕਢਾਇਆ ਜੀ, ਮੇਰੀ ਛਾਂਪ ਵੀ ਲਾ ਕੇ ਲੈ ਗਏ ਜੀ।
ਅੱਛ- ਅੱਛਾ, ਜਾਣੀ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਵੀ ਤੁਹਾਡੇ ਪਰਿਵਾਰ ਤੇ ਸੱਟਾਂ ਫੇਟਾਂ ਮਾਰੀਆਂ ਨੇ?
ਹਾਂਜੀ ਹਾਂਜੀ, ਸਾਡੇ ਮੌਜੂਦਗੀ, ਉਹਨਾਂ ਦੀ ਪੁਲਿਸ ਦੀ ਮੌਜੂਦਗੀ ਵਿੱਚ ਵੀ ਮਾਰ ਕੇ ਗਏ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਤੇ?
ਨਹੀਂ ਜੀ, ਕੋਈ ਕਾਰਵਾਈ ਨਹੀਂ ਕੀਤੀ ਜੀ।
ਕੌਣ ਕੌਣ ਆਏ ਸੀ, ਕੁਝ ਪਤਾ ਤੁਹਾਨੂੰ?
ਨਹੀਂ ਜੀ, ਕੁਛ ਨਹੀਂ ਪਤਾ ਜੀ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਤਾਂ ਇਹੀ ਮੰਗ ਕਰਦੇ ਜੀ ਉਹਨਾਂ ਨੂੰ ਸਜ਼ਾ।
ਮੇਰਾ ਨਾਮ ਅਵਤਾਰ ਸਿੰਘ ਆ ਜੀ।
ਅੱਛਾ ਅਵਤਾਰ ਸਿੰਘ ਜੀ, ਕੀ ਗੱਲ ਹੋਈ ਹੈ?
ਗੱਲ ਇਹ ਹੋਈ ਹੈ ਜੀ, ਮੇਰੇ ਸਿਸਟਰ ਆ ਗਈ ਤੇ ਇਹਨਾਂ ਦਾ ਮੰਨ ਲਓ ਆਪਣੇ ਪ੍ਰਾਹੁਣੇ ਦੇ ਤਾਏ ਦਾ ਮੁੰਡਾ, ਉਹਦਾ ਨਾਂ ਲਖਵੀਰ ਸਿੰਘ ਹੈ, ਇੱਕ ਉਹਦਾ ਮੁੰਡਾ ਗੁਰਮੇਲ ਸਿੰਘ ਆ।
ਹੂੰ ਹੂੰ
ਇਹ ਬਹੁਤ ਜ਼ਿਆਦਾ ਲੰਮੇ ਸਮੇਂ ਤੋਂ ਧੱਕਾ ਕਰ ਰਹੇ ਇਹਨਾਂ ਨਾਲ।
ਹੂੰ
ਇਹਨਾਂ ਦਾ ਗਲੀ ਦਾ ਪਹਿਲਾਂ ਰੌਲਾ ਸੀਗਾ, ਗਲੀ ਉਹਨਾਂ ਨੇ ਮੰਨ ਲਾ ਪੱਟ ਕੇ ਬਿਨਾਂ ਮਨਜ਼ੂਰੀ ਲਈ ਤੋਂ ਚਾਰ ਫੁੱਟ ਭਰਤ ਪਾ ਕੇ ਦੁਬਾਰੇ ਖੜਮਚਾ ਚੁਣਤਾ।
ਹੂੰ
ਚੌਵੀ ਤਰੀਕ ਪੰਜਵੇਂ ਮਹੀਨੇ ਦੀ ਦਰਖਾਸਤ ਦਿੱਤੀ ਐਸਡੀਐਮ ਸਾਹਿਬ ਦੇ, ਬੀਡੀਓ ਸਾਹਿਬ ਦੇ, ਠੀਕ ਹੈ। ਉਹਨਾਂ ਨੇ ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਥਾਣੇ 'ਚ ਭੇਜਿਆ ਉਹਨਾਂ ਨੇ ਰਿਪੋਰਟ, ਥਾਣੇ ਵਾਲੇ ਥਾਣੇ ਵਾਲੇ ਹਜੇ ਇਹ ਕਹਿ ਦਿੰਦੇ ਆ ਮੂਹਰੋਂ, ਕਹਿੰਦੇ ਵੀ ਸਾਡਾ ਤਾਂ ਇਹ ਕੰਮ ਨਹੀਂ। ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦਾ ਸਾਹਮਣੇ ਇੱਕ ਪਲਾਟ ਇਹਨਾਂ ਦਾ ਖਰੀਦਿਆ ਵਾ ਦੋ ਹਜ਼ਾਰ ਤਿੰਨ ਦਾ, ਤੇ ਉਹ ਪਲਾਟ ਹੁਣ ਬੰਦਾ ਧੱਕਾ ਕਰਦਾ, ਕਹਿੰਦਾ ਜੀ ਹਾਂ ਹਾਂ ਇਹ ਤਾਂ ਸਾਡਾ ਪਲਾਟ ਆ।
ਹੂੰ
ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਭਾਈ ਇਹ ਤੁਹਾਡਾ ਪਲਾ- ਪਲਾਟ ਆ, ਤੁਹਾਡੇ ਕੋਲ ਪ੍ਰੂਫ ਆ ਤਾਂ ਤੁਸੀਂ ਅ, ਅਦਾਲਤ 'ਚ ਕੇਸ ਕਰੋ, ਜੇ ਤੁਹਾਨੂੰ ਅਦਾਲਤ ਦਿੰਦੀ ਆ ਤਾਂ ਤੁਸੀਂ ਲੈ ਲਓ।
ਹੂੰ
ਇਹਨਾਂ ਕੋਲੇ ਸਾਰੇ ਐਫੀਡੇਵਿਟ ਆ ਜੀ। ਫਿਰ ਵੀ ਉਹਦੇ ਬਜਾਏ ਮੰਨ ਲਓ ਇਹਨਾਂ ਨੇ ਅੱਜ ਘਰੇ ਆ ਕੇ ਵੀ ਇਹਨਾਂ ਤੇ ਹਮਲਾ ਕੀਤਾ, ਮੇਰੀ ਸਿਸਟਰ ਤੇ ਕੁੱਟਿਆ ਉਹਨਾਂ ਨੂੰ ਤੇ ਵਾਹਵਾ ਉਹਨਾਂ ਦੇ ਸੱਟਾਂ ਮਾਰੀਆਂ।
ਹੂੰ। ਹੂੰ
ਪੁਲਿਸ ਵੀ ਇਹਨਾਂ ਨੇ ਕਹਿੰਦੇ ਵੀ ਸੌ ਨੰਬਰ ਤੇ ਵੀ ਫੋਨ ਕੀਤਾ ਸੀਗਾ ਤੇ ਉੱਥੇ ਪੁਲਿਸ ਆਈ ਤੇ ਪੁਲਿਸ ਆ ਕੇ ਉਹ ਕੋਲੇ ਖੜਾ ਰਿਹਾ ਬੰਦਾ, ਫਿਰ ਵੀ ਅੰਦਰ ਵੜ ਗਿਆ। ਕੁਛ ਨਹੀਂ ਉਹਨਾਂ ਨੇ ਮੰਨ ਲਾ ਬੰਦਾ ਕੋਲੋਂ ਖੜਾ ਫੜਿਆ ਵੀ ਨਹੀਂ ਉਹਨਾਂ ਨੇ, ਫੜਿਆ ਤੱਕ ਵੀ ਨਹੀਂ।
ਅੱਛਾ, ਪੁਲਿਸ ਦੀ ਮੌਜੂਦਗੀ ਦੇ ਵਿੱਚ ਸੱਟਾਂ ਮਾਰੀਆਂ?
ਹਾਂਜੀ, ਇਹਨਾਂ ਨੂੰ ਫੋਨ ਕਰਿਆ ਸੀਗਾ ਤੋਂ ਪਹਿਲਾਂ ਇਹ ਮੰਨ ਲਓ ਬੱਲੀਆਂ ਬੁੱਲੀਆਂ ਕੱਟਦਾ ਹੋਊਗਾ ਤੇ ਇਹ ਕਹਿੰਦੇ ਸੀ ਵੀ ਭਾਈ ਕਬਜ਼ਾ ਨਾ ਕਰੋ, ਕਬਜ਼ਾ ਕਰਦਾ ਸੀ ਸਰੇਆਮ, ਤੇ ਇਹਨਾਂ ਦੇ ਕਾਫੀ ਸੱਟਾਂ ਮਾਰੀਆਂ ਉਹਦੇ ਮੁੰਡੇ ਨੇ ਤੇ ਲਖਵੀਰ ਸਿੰਘ ਨੇ ਤੇ ਇੱਕ ਉਹਦਾ ਮੁੰਡਾ ਗੁਰਮੇਲ ਸਿੰਘ ਆ ਜੀ।
ਹੂੰ ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਇਹੀ ਮੰਗ ਕਰਦੇ ਆ ਵੀ ਇਨਸਾਫ ਮਿਲੇ ਜੀ। ਦੇਖੋ ਤੀਜਾ ਮਹੀਨਾ ਚੱਲ ਪਿਆ ਜਿੱਦਾਂ, ਚੌਵੀ ਤਰੀਕ ਆ ਫੇਰ ਆ ਗਈ ਅੱਜ, ਵੀ ਕੋਈ ਵੀ ਇਨਸਾਫ ਨਹੀਂ ਮਿਲਿਆ। ਪ੍ਰਸ਼ਾਸਨ ਜਮਾ ਮੰਨ ਲਾ ਜੂਮ ਨਹੀਂ ਸਰਕ ਰਹੀ ਪ੍ਰਸ਼ਾਸਨ ਤੇ। ਠੀਕ ਹੈ, ਇਹੀ ਮੰਗ ਕਰਦੇ ਆ ਵੀ ਇਹ ਤੇ ਮੰਨ ਲਓ ਜਿਹੜੀ ਬਣਦੀ ਆ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਅਸਾਂ ਜਿਹੜੇ ਤੁਹਾਡੀ ਸਿਸਟਰ ਲੱਗਦੇ ਨੇ, ਉਹਨਾਂ ਦੇ ਪਰਿਵਾਰ ਵਿੱਚ ਹੋਰ ਵੀ ਕਿਤੇ ਸੱਟਾਂ ਲੱਗੀਆਂ ਨੇ ਇਕੱਲੇ ਇਹਨਾਂ ਦੇ?
ਇੱਕ ਮੇਰੇ ਜੀਜਾ ਜੀ ਦੇ ਲੱਗੀਆਂ ਜੀ, ਇੱਕ ਉਹਨਾਂ ਦੇ ਮੰਨ ਲਓ ਸਿਸਟਰ ਆਏ ਵੀ ਸੀ, ਉਹਨਾਂ ਦੇ ਸੱਟਾਂ ਮਾਰ ਗਿਆ ਜੀ।
ਉਹ ਕਿੱਥੇ ਦਾਖਲ ਹੈ ਜੀ?
ਉਹ ਤਪੇ ਆ ਜੀ।
ਠੀਕ ਹੈ।
ਹਾਂਜੀ।
ਉਹਨਾਂ ਦੇ ਸੱਟਾਂ ਮਤਲਬ ਖੂਨੇ 'ਚ ਗੁੱਝੇ ਸੱਟਾਂ ਨੇ ਜੀ?
ਉਹਨਾਂ ਦੇ ਵਾਹਵਾ ਗੁੱਝੀਆਂ ਸੱਟਾਂ ਜੀ।
ਮੈਂ ਜੀ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਪੰਜ ਛੇ ਮਹੀਨਿਆਂ ਦਾ ਅ, ਰੌਲਾ ਚੱਲਦਾ ਜੀ।
ਹੂੰ
ਘੈਂਸ ਘੈਂਸ ਇਹਨਾਂ ਦੀ ਪੰਜ ਛੇ ਮਹੀਨਿਆਂ ਤੋਂ ਚੱਲਦੀ ਆ ਰਹੀ ਹੈਗੀ।
ਹੂੰ
ਅ, ਵੀਡੀਓ ਬਲਾਕ ਦਫ਼ਤਰ 'ਚ ਵੀ ਇਹਨਾਂ ਨੇ ਐਪਲੀਕੇਸ਼ਨ ਇਹ ਮ- ਵੀਰ ਨੇ ਜਾ ਕੇ ਦਿੱਤੀ ਸੀਗੀ। ਉਸ ਤੋਂ ਬਾਅਦ ਡੀਐਸਪੀ ਦੇ, ਐਸਡੀ ਦੇ ਵੀ ਦਿੱਤੀ ਆ ਜੀ, ਤੇ ਡੀਐਸਪੀ ਦੇ ਵੀ ਸਾਨੂੰ ਸੱਦਿਆ ਸੀਗਾ, ਉਸ ਦਿਨ ਵੀ ਮੈਂ ਨਾਲ ਗਿਆਗਾ ਜੀ। ਉਸ ਤੋਂ ਬਾਅਦ ਦੁਬਾਰਾ ਫੇਰ ਆ ਕੇ ਇੱਥੇ ਥਾਣੇ 'ਚ ਆਪਣੇ ਸ਼ਹਿਣੇ ਡੀਐਸਪੀ ਤੋਂ ਹਜੇ ਆ ਕੇ ਹੀ ਖੜੇ ਆ, ਆਉਂਦਿਆਂ ਨੂੰ ਫਿਰ ਸਹਿਣੇ ਥਾਣੇ ਸੁਨੇਹਾ ਆ ਗਿਆ। ਸਹਿਣੇ ਥਾਣੇ ਵੀ ਆ ਕੇ ਕੋਈ ਗੱਲ ਨਹੀਂ ਨਿਬੜੀ ਗਈ ਜੀ। ਤੇ ਜੋ ਵੀ ਹੋਇਆ ਅੱਜ ਹੁਣ ਉਹ ਭੈਣ ਦੇ ਸੱਟਾਂ ਵੱਜੀਆਂ ਨੇ ਜੀ, ਉਹਨਾਂ ਨੇ ਕੁ- ਕੁੱਟਮਾਰ ਕੀਤੀ ਆ, ਘਰੇ ਆ ਕੇ ਕੀਤੀ ਆ। ਉਹ ਪ੍ਰਸ਼ਾਸਨ ਉਹਨਾਂ ਦੇ ਬਣਦੀ ਕਾਰਵਾਈ ਕਰੇ ਜੀ।
ਠੀਕ ਹੈ।
ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਵੀ ਜਿਹੜੀ ਕੋਈ ਕਾਰਵਾਈ ਹੋਣੀ ਆਗੀ, ਕਿਉਂਕਿ ਉਹਨਾਂ ਦੇ ਘਰੇ ਆ ਕੇ ਸੱਟਾਂ ਮਾਰ ਕੇ ਗਏ ਆ ਜੀ।
ਪਰਿਵਾਰ ਦੇ ਦੋਸ਼ ਲਾਏ ਆ ਕਿ ਪੁਲਿਸ ਪ੍ਰਸ਼ਾਸਨ ਦੇ ਜਮਾ ਮੌਜੂਦਗੀ ਦੇ ਵਿੱਚ ਇਹਨਾਂ ਦੇ ਸੱਟਾਂ ਮਾਰੀਆਂ।
ਹਾਂਜੀ ਹਾਂ, ਪੁਲਿਸ ਪ੍ਰਸ਼ਾਸਨ ਨਾਲ ਸੀਗਾ ਉਸ ਟਾਈਮ ਤੇ, ਪੁਲਿਸ ਪ੍ਰਸ਼ਾਸਨ ਨੇ ਕਿਉਂ ਨਹੀਂ ਰੋਕਿਆ?
ਹੂੰ।
ਉਹਦੀ ਉਸੇ ਵਕਤ ਉਹਨਾਂ ਤੇ ਕਾਰਵਾਈ ਕਰਦੇ ਫੜ ਕੇ ਨਾਲ ਦੀ ਨਾਲ ਹੀ।
ਹੂੰ।
ਜਦੋਂ ਪੁਲਿਸ ਮੁਲਾਜ਼ਮ ਜਾਂਦੇ ਆ, ਮਤਲਬ ਨਹੀਂ ਜੇ ਕੋਈ ਲੜ ਪਏ। ਇਹ ਪ੍ਰਸ਼ਾਸਨ ਦੀ ਵੀ ਘਟੀਆ ਗੱਲ ਆ ਗਈ, ਜਿਨ੍ਹਾਂ ਨੇ ਉਹਨਾਂ ਨੇ ਸੋਚਿਆ ਨਹੀਂਗਾ ਰੋਕਦੇ ਉਹਨਾਂ ਨੂੰ, ਟਿਕਾ ਕਰਾਉਂਦੇ ਇਹਨਾਂ ਦਾ ਬੈਠ ਕੇ।
ਤੁਹਾਨੂੰ ਕੀ ਲੱਗਦਾ ਪ੍ਰਸ਼ਾਸਨ ਦੀ ਸਹਿ ਹੈ ਜੀ ਵਿੱਚ ਇਹ 'ਚ?
ਪ੍ਰਸ਼ਾਸਨ ਦੀ ਸਿੱਧਾ ਸਹੀ ਲੱਗਦੀ ਹੈ ਜਿਹੜੇ ਹਿਸਾਬ ਨਾਲ ਇਹ ਗੱਲਬਾਤ ਹੋਈ ਹੈਗੀ, ਉਹ ਭੈਣ ਦੇ ਸੱਟਾਂ ਲੱਗੀਆਂ ਨੇਗੀਆਂ ਜੀ।
ਹੂੰ। ਹੂੰ।
ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਗੌਰ ਕਰਨ ਇਸ ਇਹ- ਇਹਨਾਂ ਦੇ ਗੱਲ ਤੇ ਜੀ।
ਹਾਂਜੀ।
ਮਾਣਯੋਗ ਸਾਡੇ ਐਸਐਸਪੀ ਸਾਹਿਬ ਨੂੰ ਤੇ ਸਾਡੇ ਸੀਐਮ ਜੀ ਭਗਵੰਤ ਸਿੰਘ ਮਾਨ ਜੀ ਨੂੰ ਸਾਡੀ ਬੇਨਤੀ ਆ ਵੀ ਦੇਖਣ, ਮਾੜੀ ਜੀ ਗੌਰ ਕਰਨ ਵੀ ਆਹ ਕੀ ਗੱਲਬਾਤ ਹੋ ਰਹੀ ਆ ਜੀ ਪਿੰਡਾਂ ਦੇ ਵਿੱਚ, ਕਿਵੇਂ ਲੜਾਈਆਂ ਹੁੰਦੀਆਂ ਜੀ। ਆ ਘਰੇ ਆ ਕੇ ਸ਼ਰੇਆਮ ਘਰੇ ਆ ਕੇ ਕੁੱਟਮਾਰ ਕਰਕੇ ਗਏ ਆ ਜੀ। ਸਾਡੀ ਬੇਨਤੀ ਆ ਗਈ ਅ, ਵੀ ਬਣਦੀ ਕਾਰਵਾਈ। ਉਹਦੇ ਇੱਥੋਂ ਦੇ ਐਮਐਲਏ ਲਾਭ ਸਿੰਘ ਉੱਗੋਕੇ ਆ, ਉਹਨਾਂ ਦਾ ਖਾਸ ਪਿੰਡ ਆ ਜੀ। ਜਦੋਂ ਇਸ ਪਿੰਡ 'ਚ ਇਹ ਲੜਾਈ ਹੋ ਸਕਦੀ ਆ, ਆਮ ਪਿੰਡਾਂ 'ਚ ਤਾਂ ਲੜਾਈ ਹੋਣੀ ਹੋਣੀ ਆ। ਸਾਡੀ ਪ੍ਰਸ਼ਾਸਨ ਨੂੰ, ਐਮਐਲਏ ਸਾਹਿਬ ਨੂੰ ਬੇਨਤੀ ਆ ਵੀ ਜਿਹੜੇ ਇਹ ਗੁੰਡੇ ਆ, ਇਹਨਾਂ ਤੇ ਨੱਥ ਪਾਈ ਜਾਵੇ ਚੰਗੀ ਤਰ੍ਹਾਂ। ਸੋ ਸਾਡਾ ਇਹੀ ਪ੍ਰਸ਼ਾਸਨ ਨੂੰ ਤੇ ਐਮਐਲਏ ਸਾਹਿਬ ਨੂੰ ਬੇਨਤੀ ਆ ਵੀ ਇਹਨਾਂ ਤੇ ਨੱਥ ਪਾਈ।
ਸਰ, ਕੱਲ ਇੱਕ ਉੱਗੋਕੇ ਪਿੰਡ ਲੜਾਈ ਹੋਈ ਆ ਜੀ, ਉਹ ਮਸਲਾ ਤੁਹਾਡੇ ਧਿਆਨ 'ਚ ਹੈ ਜੀ?
ਹਾਂਜੀ, ਸਾਨੂੰ ਇੱਕ ਰੁਕਾ ਹੈਗਾ ਰਾਤ ਤਕਰੀਬਨ ਨੌ ਦਸ ਵਜੇ ਸਰਬਜੀਤ ਕੌਰ ਦਾ ਆਪਣੇ ਹਸਪਤਾਲ ਤਾਪਾ ਤੋਂ ਉੱਥੇ ਕੋਈ ਲੜਾਈ ਝਗੜਾ ਹੋਇਆ ਉੱਗੋਕੇ ਪਿੰਡ।
ਹਾਂਜੀ।
ਉਹਦੇ ਸੰਬੰਧ ਦੇ ਵਿੱਚ ਏਐਸਆਈ ਬਲਵਿੰਦਰ ਦੀ ਡਿਊਟੀ ਲਾ ਦਿੱਤੀ ਗਈ ਹੈ। ਉਹ ਬਿਆਨ ਲਿਖ ਵਗੈਰਾ ਲਿਖਣ ਚੱਲਿਆ ਹੈਗਾ। ਜੋ ਵੀ ਬਿਆਨ ਦੇ ਆਧਾਰ ਤੇ ਕਾਰਵਾਈ ਬਣੂ, ਉਹਨਾਂ ਖਿਲਾਫ ਕਾਰਵਾਈ ਕੀਤੀ ਜਾਵੇਗੀ।